ਦੋਸਤੋ, ਸਾਰੇ ਭਲੀ ਭਾਂਤ ਜਾਣਦੇ ਨੇ Kolkata ਦੇ ਵਿੱਚ ਜਿਹੜਾ ਇੱਕ ਦਰਿੰਦਗੀ ਦਾ ਸ਼ਿਕਾਰ ਹੋਈ ਇੱਕ ਡਾਕਟਰ। ਦੋਸਤੋ, ਆਪਾਂ ਸਾਰੇ ਜਾਣਦੇ ਹਾਂ ਕਿ ਦਿਨ ਤੇ ਰਾਤ ਦੇ ਵਿੱਚ ਚੌਵੀ ਘੰਟੇ ਹੁੰਦੇ ਆ ਤੇ ਜਿਹੜੇ ਡਾਕਟਰਾਂ ਦੀ ਡਿਊਟੀ ਆ, ਛੱਤੀ ਘੰਟੇ ਦੀ ਡਿਊਟੀ ਕਰਨ ਤੋਂ ਬਾਅਦ ਵੀ ਜਿਹੜਾ ਉਹਨਾਂ ਨੂੰ ਆ ਇਨਸਾਫ ਮਿਲਦਾ। ਇੱਕ ਲੜਕੀ ਮਹਿਲਾ ਡਾਕਟਰ ਜਿਹੜੀ ਆ, ਉਹ ਇੱਕ ਰੇਪ ਦਾ ਸ਼ਿਕਾਰ, ਬਲਾਤਕਾਰ ਦਾ ਸ਼ਿਕਾਰ ਤੇ ਬਾਅਦ ਵਿੱਚ ਉਹਨੂੰ ਵਹਿਸ਼ੀਆਨਾ ਤਰੀਕੇ ਦੇ ਨਾਲ ਉਹਨੂੰ ਮੌਤ ਦੇ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ। ਜਿਹੜਾ ਦੇਸ਼ ਭਰ ਦੇ ਵਿੱਚ ਰੋਸ ਕੀਤਾ ਜਾ ਰਿਹਾ, ਪਰੰਤੂ ਸਰਕਾਰਾਂ ਦੇ ਵੱਲੋਂ, ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਪਹਿਲਾਂ ਵੀ ਭਲਵਾਨਾਂ ਦੇ ਨਾਲ ਜਿਹੜਾ ਕਿ ਹਾਦਸਾ ਹੋਇਆ ਸੀਗਾ, ਸਰੀਰਕ ਸ਼ੋਸ਼ਣ ਹੋਇਆ ਸੀ, ਹਾਲੇ ਤੱਕ ਵੀ ਉਹ ਵੀ ਸਰਕਾਰੀ ਬੀਜੇਪੀ ਦੇ ਜਿਹੜੇ ਲੀਡਰ ਸੀ ਜਿਨ੍ਹਾਂ ਦੇ ਵੱਲੋਂ ਉਹ ਕਰਮ ਕੀਤਾ ਗਿਆ, ਪਰੰਤੂ ਉਹਨਾਂ ਨੂੰ ਹਾਲੇ ਤੱਕ ਇਨਸਾਫ ਨਹੀਂ ਮਿਲਿਆ। ਜੰਤਰ ਮੰਤਰ ਦਿੱਲੀ ਦੇ ਥਾਂ ਥਾਂ ਦੇ ਉੱਪਰ ਉਹਨਾਂ ਨੇ ਜਿਹੜੇ ਧਰਨੇ ਲਾਏ, ਪਰੰਤੂ ਉਹਨਾਂ ਨੂੰ ਚੱਕ ਚੱਕ ਕੇ ਜੇਲ੍ਹਾਂ ਦੇ ਵਿੱਚ ਸੁੱਟਿਆ ਗਿਆ ਜਾਂ ਉਹਨਾਂ ਦੇ ਨਾਲ ਜੋ ਵੀ ਕੀਤਾ ਗਿਆ, ਤੁਸੀਂ ਸਾਰੇ ਭਲੀ ਭਾਂਤ ਜਾਣਦੇ ਹੋ। ਅੱਜ ਸਾਰਾ ਦੇਸ਼ ਜਿਹੜਾ ਇਸ ਸੋਗ ਦੇ ਵਿੱਚ ਤੇ ਇਸ ਜਿਹੜਾ ਵਹਿਸ਼ੀਆਨਾ ਜਿਹੜਾ ਕੰਮ ਹੋਇਆ ਉਹਦੇ ਜਿਹੜਾ ਵਿਰੋਧ 'ਚ ਖੜਾ ਵਾ। ਡਾਕਟਰਾਂ ਦੇ ਵੱਲੋਂ ਜਿਹੜਾ Strike ਕੀਤੀ ਗਈ ਆ ਕਿ ਅਸੀਂ ਅਗਰ ਪੰਦਰਾਂ ਅਗਸਤ ਹਲੇ ਪਰਸੋਂ ਜਿਹੜੀ ਆ ਸਾਰੇ ਦੇਸ਼ ਵਿੱਚ ਮਨਾਈ ਗਈ ਆ ਕਿ ਅਸੀਂ ਆਜ਼ਾਦੀ ਦਿਵਸ ਮਨਾ ਰਹੇ ਆ, ਕੀ ਅਸੀਂ ਆਜ਼ਾਦ ਵਾਂ ਭਾਰਤ ਦੇਸ਼ ਦੇ ਵਿੱਚ ਰਹਿ ਕੇ ਕਿ ਇੱਕ ਮਹਿਲਾ ਡਾਕਟਰ ਜਿਹੜੀ ਆ ਸਾਰਾ ਦਿਨ ਡਿਊਟੀ ਕਰਨ ਤੋਂ ਬਾਅਦ ਉਹਦੇ ਨਾਲ ਆਹ ਚੀਜ਼ ਹੁੰਦੀ ਆ? ਗੱਲਬਾਤ ਕਰਾਂਗੇ, ਇੱਥੇ ਸਾਡੇ ਨਾਲ ਮੌਜੂਦ ਰਹਿਣਗੇ ਡਾਕਟਰ ਗੁਰਿੰਦਰ ਸਿੰਘ ਜੋਸਨ। ਸਰ, ਕੀ ਕਹਿਣਾ ਚਾਹੋਗੇ ਅੱਜ ਜਿਹੜਾ ਸਾਰੇ Strike ਇਕੱਠੇ ਹੋਏ ਆ ਲੋਕ?
ਇਹੀ ਕਹਾਂਗੇ ਕਿ ਜਿੱਦਾਂ ਸਾਰਿਆਂ ਨੂੰ ਤਾਂ ਪਤਾ ਹੀ ਆ, ਤੁਸੀਂ ਵੀ ਐਕਸਪਲੇਨ ਕਰ ਦਿੱਤਾ ਵਾ ਕੁਲਦੀਪ ਜੀ, ਕਿ ਇਸ ਜਿਹੜਾ ਇੱਕ ਮੰਦਭਾਗੀ ਘਟਨਾ ਹੋਈ ਆ, ਬਹੁਤ ਹੀ ਸ਼ਰਮਨਾਕ ਘਟਨਾ ਸਾਡੀ ਇੱਕ ਲੇਡੀ ਕੋਲੀਗ ਦੇ ਨਾਲ Kolkata ਮੈਡੀਕਲ ਕਾਲਜ ਦੇ ਵਿੱਚ।
ਜੀ। ਕੀ ਤੁਸੀਂ ਇਨਸਾਫ ਦੀ ਮੰਗ ਕਰਦੇ ਆ ਜਾਂ ਹੈ ਆਸ ਕੋਈ ਭਾਰਤ ਤੋਂ ਮਿਲ ਸਕਦੀ ਹੈ ਕਿਸੇ?
ਬਸ ਅਸੀਂ ਤਾਂ ਇਹੀ ਆਸ ਕਰਾਂਗੇ ਜੇ ਗਵਰਨਮੈਂਟ ਆਫ ਇੰਡੀਆ ਜੇ ਸਾਡੀ ਗੱਲ ਸੁਣਦੀ ਆ, ਇੰਡੀਅਨ ਮੈਡੀਕਲ ਐਸੋਸੀਏਸ਼ਨ ਨੇ ਅੱਜ ਸਾਰੇ ਦੇਸ਼ ਦੇ ਵਿੱਚ ਇਹ ਇੱਦਾਂ ਬੰਦ ਦਾ ਸੱਦਾ ਦਿੱਤਾ, ਜੇ ਉਹ ਸਾਡੀ ਕੋਈ ਵੀ ਗੱਲ ਸੁਣਦੀ ਆ ਤਾਂ ਫਿਰ ਸਭ ਤੋਂ ਪਹਿਲਾਂ ਇਹ ਜਿਹੜੇ ਹੈਗੇ ਆ ਦੋਸ਼ੀ, ਉਹਨਾਂ ਨੂੰ ਛੇਤੀ ਤੋਂ ਛੇਤੀ ਇਹਦੀ ਫਾਂਸੀ ਦੀ ਸਜ਼ਾ ਦਵਾਈ ਜਾਵੇ।
ਹੂੰ। ਹੂੰ।
ਅੱਗੇ ਤੋਂ ਇਹੋ ਜਿਹੀਆਂ ਘਟਨਾਵਾਂ ਨਾ ਹੋਣ, ਇਹਦੇ ਸੁਚੱਜੇ ਉਪਰਾਲੇ ਕੀਤੇ ਜਾਣ ਤਾਂ ਕਿ ਸਾਡੇ ਜਿਹੜੇ ਲੇਡੀ ਸਟਾਫ ਹੈਗੀ ਆ ਉਹ ਹਮੇਸ਼ਾ ਸੁਰੱਖਿਅਤ ਮਹਿਸੂਸ ਕਰਨ।
ਹੂੰ।
ਜੇ ਉਹੀ ਸੁਰੱਖਿਅਤ ਮਹਿਸੂਸ ਨਹੀਂ ਕਰਨਗੇ ਤਾਂ ਕਿਸ ਤਰ੍ਹਾਂ ਉਹ ਸੇਵਾ ਕਰ ਸਕਦੇ ਨੇ ਲੋਕਾਂ ਦੀ?
ਹੂੰ।
ਸਾਡੀ ਗਵਰਨਮੈਂਟ ਤੋਂ ਇਹੀ ਮੰਗ ਹੈ ਕਿ ਜਲਦੀ ਤੋਂ ਜਲਦੀ ਇਨਸਾਫ ਦਵਾਇਆ ਜਾਵੇ।
ਜਿਹੜੇ ਪਹਿਲਾਂ ਹੋ ਚੁੱਕੇ ਆ ਕਾਂਡ, ਜਿੱਦਾਂ ਆਪਾਂ ਕਹਿ ਸਕਦੇ ਓਲੰਪੀਅਨ ਸੀਗੇ, ਜਿਹੜੇ ਆਪਣੇ ਪਲੇਅਰ ਸੀਗੇ, ਰੈਸਲਰ ਸੀਗੇ, ਇੱਕ ਆ ਵਿਨੇਸ਼ ਫੋਗਾਟ ਜਿਹੜੇ ਹੁਣੇ ਆਏ ਆ, ਉਹਨਾਂ ਨਾਲ ਵੀ ਉੱਥੇ ਜਿਹੜਾ ਕਹਿ ਸਕਦੇ ਆ ਦਜੈਗੀ ਹੋਈ ਆ, ਜਿਹੜਾ ਸੌ ਗ੍ਰਾਮ ਭਾਰ ਦਾ ਕਹਿ ਕੇ, ਤੇ ਜਾਂ ਜਿਹੜੇ ਪਿਛਲੀ ਸੀਗੀ ਲਾਗ ਡਾਟ ਕੱਢੀ ਗਈ ਆ, ਕੀ ਕਹਿ ਸਕਦੇ ਹੋ ਜਿਹੜਾ ਪਿਛਲਾ ਬੈਕਗ੍ਰਾਉਂਡ ਦੇਖਿਆ ਜਾਏ ਉਸ ਹਿਸਾਬ ਨਾਲ ਇਨਸਾਫ ਮਿਲ ਸਕਦਾ?
ਹਾਂ ਬਿਲਕੁਲ, ਉਹ ਸਭ ਨਾਲ ਕਿਉਂਕਿ ਅਸੀਂ ਚਲੋ Doctors ਨੂੰ ਤਾਂ ਸਾਡੇ ਆਪਣੇ ਹੀ ਕੰਮ ਦੇ ਵਿੱਚ ਕੀ ਕਹਿੰਦੇ ਇੰਗਰੋਸਡ ਰਹਿੰਦੇ ਆ ਹਰ ਵੇਲੇ, ਤੇ ਅਸੀਂ ਅਸੀਂ ਤਾਂ ਸਾਨੂੰ ਇਸ ਇੰਸੀਡੈਂਟ ਦੇ ਨਾਲ ਸਭ ਤੋਂ ਜ਼ਿਆਦਾ ਹੈਗਾ ਕਿ ਜਿੱਥੇ ਸਾਡੀ ਸੁਰੱਖਿਅਤਾ ਜ਼ਰੂਰ ਹੋਵੇ, ਖਾਸ ਤੌਰ ਤੇ ਜਿਹੜਾ ਸਾਡੇ ਲੇਡੀ ਸਟਾਫ ਹੈਗਾ ਵਾ।
ਜੀ। ਹੂੰ। ਹੂੰ।
ਬਾਕੀ ਸਾਰੀਆਂ ਚੀਜ਼ਾਂ ਦੀ ਵੀ ਅਸੀਂ ਆਸ ਜ਼ਰੂਰ ਰੱਖਦੇ ਹਾਂ ਕਿ ਬਾਕੀ ਕਿੱਥੇ ਵੀ ਬੇਇਨਸਾਫੀ ਹੁੰਦੀ ਆ ਉਹਦਾ ਇਨਸਾਫ ਜ਼ਰੂਰ ਛੇਤੀ ਦਵਾਇਆ ਜਾਵੇ।
ਹੂੰ। ਜੀ ਬਿਲਕੁਲ ਦੋਸਤੋ, ਰੱਬ ਦੋ ਤਰ੍ਹਾਂ ਦੇ ਹੁੰਦੇ, ਇੱਕ ਉੱਪਰ ਰੱਬ ਗਿਣਿਆ ਜਾਂਦਾ ਤੇ ਇੱਕ ਧਰਤੀ ਦੇ ਉੱਪਰ ਰੱਬ ਜਿਹੜੇ ਗਿਣੇ ਜਾਂਦੇ ਆ। ਇਸ ਟਾਈਮ ਆਪਾਂ ਉਹ ਉਹਨਾਂ ਨੂੰ ਦੇਖ ਰਹੇ ਆ, ਧਰਤੀ ਦੇ ਉੱਪਰ ਜਿਹੜੇ ਡਾਕਟਰ ਉਹਨਾਂ ਨੂੰ ਰੱਬ ਮੰਨਿਆ ਜਾਂਦਾ। ਡਾਕਟਰ ਕੁਲਦੀਪ ਸਿੰਘ ਕਲੇਰ ਜਿਹੜੇ ਉਹ ਵੀ ਮੌਜੂਦ ਨੇ। ਸਰ, ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ, ਦੇਖੋ, ਡਾਕਟਰ ਸਾਹਿਬ ਨੇ ਬੜਾ ਵਧੀਆ ਸਾਰਾ ਤੁਹਾਨੂੰ ਦੱਸਿਆ, ਬਟ ਮੈਂ ਇੱਕ ਮੇਨ ਪੁਆਇੰਟ ਅਸੀਂ ਸਾਰੇ ਜਣੇ ਡਿਸਕਸ ਕਰ ਰਹੇ ਸੀ ਅੰਦਰ ਕਿ ਵੀ ਇੰਨਾ ਜਿਹੜਾ ਆਕਰੋਸ਼ ਹੈ ਉਹ ਜਨਰਲ ਪਬਲਿਕ 'ਚ ਕਿਉਂ ਨਹੀਂ?
ਜੀ।
ਸਿਰਫ Doctors ਹੀ ਕਿਉਂ ਇੰਨਾ ਫਾਈਟ ਕਰ ਰਹੇ ਆ? ਜਨਰਲ ਪਬਲਿਕ ਤੋਂ ਮੈਂ ਪੁੱਛਣਾ ਚਾਹੁੰਦਾ ਕਿ ਵੀ ਉਹਨਾਂ ਲਈ Doctors ਹੀ ਅਸੀਂ ਰੱਬ ਦਾ ਦਰਜਾ ਸਾਨੂੰ ਦਿੰਦੇ ਆ, ਵੀ ਇੰਨਾ ਵਹਿਸ਼ੀਆਨੀ ਹਰਕਤ ਫੀਮੇਲ ਡਾਕਟਰ ਹੁੰਦੀ ਹੈ ਤੇ ਉਹ ਵੀ ਉਹ ਵੀ ਇੱਕ ਕੈਂਪਸ ਦੇ ਅੰਦਰ, ਵੀ ਕੀ ਇਹਨਾਂ ਦੀ ਕੋਈ ਸਿਕਿਉਰਿਟੀ ਨਹੀਂ?
ਜੀ। ਬਿਲਕੁਲ, ਇਹ ਕੋਈ ਪਰਸਨਲ ਮੁੱਦਾ ਨਹੀਂ ਰਹਿ ਗਿਆ। ਜੀ।
ਇੱਕ ਆਮ ਆਮ ਲੇਡੀ ਦਾ ਕੀ ਹਾਲ ਹੋਊਗਾ?
ਹੂੰ
ਉਹ ਇਹ ਮੇਰੀ ਸਰਕਾਰ ਤੋਂ ਦਰਖਾਸਤ ਹੈ ਕਿ ਵੀ ਉਹਨਾਂ ਨੂੰ ਜਲਦੀ ਤੋਂ ਜਲਦੀ ਇਨਸਾਫ ਮਿਲੇ ਔਰ ਬੈਟਰ ਤੋਂ ਬਿਹਤਰ ਸਿਕਿਉਰਿਟੀ ਸਾਰੀਆਂ ਲੇਡੀਜ਼ ਨੂੰ ਮਿਲਣੀ ਚਾਹੀਦੀ ਹੈ।
ਜੀ ਜੀ ਦੋਸਤੋ, ਬਿਲਕੁਲ ਸਹੀ ਗੱਲ ਆ ਕਿ ਸਾਰੇ ਲੋਕਾਂ ਨੂੰ ਜਿਹੜਾ ਰੋਡ ਦੇ ਉੱਪਰ ਆਉਣਾ ਚਾਹੀਦਾ ਵਾ, Strike ਕਰਨੀ ਚਾਹੀਦੀ ਆ ਕਿ ਆਹ ਜਿਹੜਾ ਕੰਮ ਹੋ ਰਿਹਾ ਦਿਨ ਪ੍ਰਤੀ ਦਿਨ ਜਿਹੜਾ ਵਾ ਔਰਤਾਂ ਦੇ ਪ੍ਰਤੀ ਜਿਹੜਾ ਵਾ ਇਹੋ ਜਿਹੇ ਕਿਉਂ ਖਿਲਵਾੜ ਕੀਤੇ ਜਾਂਦੇ ਆ। ਦੇਖਦੇ ਆ ਸਰਕਾਰਾਂ ਤੋਂ ਕੀ ਆਸ ਆ ਲੋਕਾਂ ਨੂੰ ਤੇ ਕਿੰਨੇ ਕੁ ਜਿਹੜੀ ਆ ਆਪਣੇ ਵਾਅਦੇ ਦੇ ਉੱਪਰ ਖਰੇ ਉਤਰਦੇ ਆ। ਪੱਤਰਕਾਰ ਗੁਰਪਾਲ ਸਿੰਘ ਸਤਾਬਗੜ੍ਹ ਦੇ ਨਾਲ ਕੁਲਦੀਪ ਸਿੰਘ ਖਾਲਸਾ, Lohian Khas.